ਲੋਕ ਹਿੱਤ ਲੋਕਾਂ ਦੀ ਆਵਾਜ਼ ਲੋਕਾਂ ਤੇ ਪੰਜਾਬੀ ਚੈਨਲ ਵੇਖਣ ਵਾਲੇ ਦਰਸ਼ਕਾਂ ਸਵਾਗਤ ਖੜਕਵਾਦ ਵੇਲੇ ਘਰਾਂ ਤੋਂ ਚੁੱਕ ਕੇ ਜਿੱਥੇ ਨਜਾਇਜ਼ ਖੜਕਵਾਦ ਦੇ ਨਾਂ ਇੱਥੇ ਪੁਲਿਸ ਵੱਲੋਂ ਤਰੱਕੀਆਂ ਲੈਣ ਲਈ ਮੁੰਡੇ ਮਾਰੇ ਗਏ ਉੱਥੇ ਇਹਨਾਂ ਨੇ ਆਪਣੇ ਖੁਦ ਦੇ ਮੁਲਾਜ਼ਮ ਵੀ ਨਹੀਂ ਬਖਸ਼ੇ ਜਿਸ ਦੀ ਉਦਾਹਰਨ ਸੀਬੀਆਈ ਵੱਲੋਂ ਸੋਵਰ ਨੂੰ ਸੁਣਾਏ ਜਾ ਰਹੇ ਫੈਸਲੇ ਤੋਂ ਮਿਲਦੀ ਹੈ ਜਿਸ ਵਿੱਚ 1993 ਦੇ ਸਾਲ 7 ਨੌਜਵਾਨਾਂ ਨੂੰ ਢੁੱਠੇ ਪੁਲਸ ਮੁਕਾਬਲੇ ਚ ਮਰਨ ਦੇ ਦੋ ਚ ਸਰਕਾ ਐਸਐਸਪੀ ਪਿੰਨਦਰਜੀਤ ਸਿੰਘ ਤੋਂ ਇਲਾਵਾ ਥਾਣਾ ਸਰੀਆਲੀ ਤੇ ਥਾਣਾ ਵੈਰਵਲ ਦੀ ਪੂਰੀ ਟੀਮ ਜਿਸ ਵਿੱਚ ਡੀਐਸਪੀ ਦਵਿੰਦਰ ਸਿੰਘ ਇੰਸਪੈਕਟਰ ਸੁਭਾਸ਼ ਸਿੰਘ ਏਐਸਆਈ ਗੁਰਬਰਗ ਸਿੰਘ ਏਐਸਆਈ ਅਰਗਵੀਰ ਸਿੰਘ ਆਦ ਨੂੰ ਸੀਬੀਆਈ ਸੋਵਰ ਨੂੰ ਜਿੱਥੇ ਸਜ਼ਾ ਸੁਣਾਉਣ ਜਾ ਰਹੀ ਹੈ ਉੱਥੇ ਜਿਹੜੇ ਉਸ ਵੇਲੇ ਪੁਲਿਸ ਵੱਲੋਂ ਚੁੱਕੇ ਨੌਜਵਾਨ ਮਾਰੇ ਸੀ ਉਹਨਾਂ ਦੇ ਘਰਦਿਆਂ ਨੇ ਜਿੱਥੇ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ ਉੱਥੇ ਉਹਨਾਂ ਨੇ ਤਿੰਨ ਦਿਹਾੜਿਆਂ ਬਾਅਦ ਵਿਲੇ ਇਨਸਾਫ ਦੀ ਸੀਬੀਆਈ ਦਾ ਧੰਨਵਾਦ ਵੀ ਕੀਤਾ ਇਸ ਬਾਰੇ ਲੋਕ ਤੇ ਪੰਜਾਬੀ ਚੈਨਲ ਨੂੰ ਇੱਕ ਖਾਸ ਰਿਪੋਰਟ ਪੇਸ਼ ਹੈ ਸਾਡੇ ਚੈਨਲ ਨੂੰ ਜੁੜੂ ਤੇ ਸਬਸਕ੍ਰਾਈਬ ਫੇਸਬੁਕ ਇੰਸਟਾਗ੍ਰਾਮ ਤੇ ਫਾਲਜੂ ਕਰੋ ਧੰਨਵਾਦੀ। ਅਗਿਆਤ ਕਿਉਂ ਤਰਹੀ ਇਹ ਖਾਣਾ? ਦੁਬਾਰਾ ਬੋਲੋ ਤੁਹਾਡਾ ਨਾਮ ਕੀ ਹੈ? ਗੁਰਮੀਤ ਕੋਰ। ਗੁਰਮੀਤ ਕੋਰ। ਕਿੱਥੋਂ ਰਹਿਣ ਵਾਲੇ ਆ? ਰਣਬਾਦ। ਤੇ ਸੁਖਦੀਪ ਸਿੰਘ ਤੁਹਾਡਾ ਕੀ ਲੱਗਦਾ ਸੀ? ਇਹ ਮੇਰਾ ਕਾ ਬੰਦਾ ਘਰ ਆ। ਹੂੰ। ਤੇ ਕੀ ਕਰਦਾ ਵਾਪਿਸ ਸੀ ਇਹਨਾਂ? ਇਹਦੇ ਨਾਲ ਠੇਕੇਦਾਰ ਦੀ ਨੌਕਰੀ ਰਹੀ ਠੇਕੇਦਾਰ ਦੇ ਘਰੋਂ ਚੁੱਕਿਆ ਗਿਆ ਸੀ। ਕੀ ਕੰਮ ਕਰਦਾ ਸੀ ਇਹ? ਪੁਲਿਸ ਤੇ ਨੌਕਰੀ ਸੀ ਇਹਨਾਂ ਦੀ। ਪੁਲਿਸ ਨੌਕਰੀ। ਹੂੰ। ਤੇ ਕਿਸ ਤਰ੍ਹਾਂ ਫੇ ਘਾਣੀ ਵਾਪਰੀ ਇਹਨਾਂ ਨੂੰ? ਪੁਲਿਸ ਨੇ ਕਰਿਆ ਅੰਟਿਕਾ ਨੂੰ ਚੁੱਕ ਲਿਆ ਉਹਨਾਂ ਨੇ ਤੇ ਸੱਸ ਮੇਰੇ ਬਾਹਰ ਨਹੀਂ ਜਾਂਦੀਆਂ ਤੇ ਬਾਹਰੋਂ ਪਤਾ ਲੱਗਾ ਵੀ ਉਹਨਾਂ ਕਰੋ ਚੁੱਕਿਆ ਗਿਆ ਉਹਨਾਂ ਆਖਿਆ ਵੀ ਕਿਹੜੇ ਕਿਹੜੀ ਗੱਲੋਂ ਚੁੱਕਿਆ ਤੇ ਉਹਨਾਂ ਆਖਿਆ ਪੁਲਿਸ ਲੈ ਗਈ ਚੁੱਕੇ ਫਿਰ ਬੰਦੇ ਬੰਦੇ ਇਕੱਠੇ ਕੀਤੇ ਤੇ ਉੱਥੇ ਗਈਏ ਪਤਾ ਕਰਨ ਉੱਥੇ ਉਹਨਾਂ ਗਾਂ ਨੰਗੇ ਨਹੀਂ ਦਿੱਤਾ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਨਾਂ ਨੂੰ ਅਨਕਾਉਂਟਰ ਦੇ ਵਿੱਚ ਮਾਰ ਦਿੱਤਾ ਗਿਆ ਸਾਨੂੰ ਪੰਦਰ ਨਹੀਂ ਦਿਨ ਪਤਾ ਲੱਗ ਗਿਆ ਕਿਵੇਂ ਪਤਾ ਲੱਗਿਆ ਸੀ ਪੁਲਿਸ ਨੇ ਦੱਸਿਆ ਸੀ ਹਾਂਜੀ ਇਹ ਤਾਂ ਲੋਕ ਹੀ ਗੱਲਾਂ ਕਰਦੇ ਹੀ ਕੋਈ ਉੱਥੇ ਗੱਲਾਂ ਕਰਦਾ ਹੀ ਕੋਈ ਉੱਥੇ ਗੱਲਾਂ ਕਰਦਾ ਸੀ ਤੇ ਗੰਦੇ ਵੀ ਤੁਹਾਨੂੰ ਨਹੀਂ ਪਤਾ ਲੱਗਾ ਇਹ ਕਿਸ ਤਰ੍ਹਾਂ ਦੀ ਸੰਸਥਾ ਨੂੰ ਨਹੀਂ ਪਤਾ ਨਾਲੇ ਤੁਹਾਡੇ ਬੰਦਾ ਮਾਰ ਦਿੱਤਾ ਹੂੰ ਇਹ ਤੁਹਾਡਾ ਹਰਪਜਨ ਸਿੰਘ ਜੀ ਤੇ ਸੁਖਦੀਪ ਸਿੰਘ ਤੁਹਾਡਾ ਕੀ ਲੱਗਦਾ ਛੋਟਾ ਭਰਾਈ ਤੇ ਜਿਹੜਾ ਸੀਬੀਆਈ ਵੱਲੋਂ ਜਿਹੜਾ ਫੈਸਲਾ ਲੈ ਗਿਆ ਉਹਨੂੰ ਕਿਸ ਤਰ੍ਹਾਂ ਦੇ ਦੇ ਉਹਦੇ ਮੈਂ ਨਾ ਵੀ ਜਿਹੜੇ ਸਾਡੇ ਨਾਲ ਸਾਡੇ ਨਾਲ ਉਹਨਾਂ ਕੰਮ ਕੀਤਾ ਉਹ ਉਹਨਾਂ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਹੂੰ ਮੈਂ ਮੰਗਦਾ ਸਾਡ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਠੀਕ ਹੈ 30 ਸਾਲ ਦੇ ਲੰਮੇ ਸੰਘਰਸ਼ ਕੀਤਾ ਤੁਸੀਂ ਉਸ ਦਰਮਿਆਨ ਕੋਈ ਲਾਲਚ ਵਗੈਰਾ ਦਿੱਤਾ ਜਾਂਦਾ ਸੀ ਤੁਹਾਨੂੰ ਕੇਸ ਨੂੰ ਦਪਾਉਣ ਵਾਸਤੇ ਮੈਨੂੰ ਬਹੁਤ ਲਾਲਚ ਦਿੱਤਾ ਉਹਨਾਂ ਨੇ ਹੂੰ ਬੇਕਰੇ 15 ਲੱਖ ਰੁਪਏ ਦਾ ਤੇ 50 ਲੱਖ ਰੁਪਏ ਦਾ ਵੀ ਆਫਰ ਦਿੱਤਾ ਉਹਨਾਂ ਕੋਣ ਆਉਂਦਾ ਹੁੰਦਾ ਸੀ ਤੁਹਾਡੇ ਨਾਲ ਡੀਲ ਕਰਨ ਵਾਸਤੇ ਭਪਿੰਦਰ ਸਿੰਘ ਉਹਦੇ ਨਾਲ ਪੁਲਿਸ ਵਾਲੇ ਆਉਂਦੇ ਨਹੀਂ ਭਪਿੰਦਰ ਸਿੰਘ ਖੁਦ ਆਉਂਦਾ ਰਿਹਾ ਖੁਦ ਆਉਂਦਾ ਰਿਹਾ ਮੇਰੇ ਕੋਲ ਇੱਥੇ ਠੀਕ ਫਿਰ ਬਰਾਬਰ ਬਰਾਬਰ ਹੀ ਰਿਸ਼ਤੇਦਾਰੀ ਉਹਦੀ ਬਰਾਬਰ ਉਹਦੇ ਘਰ ਆਉਂਦਾ ਰਿਹਾ ਫਿਰ ਗੋੰਦਰਾ ਸਾਹਿਬ ਇੱਕ ਪੁਲਿਸ ਦਾ ਠਾਲੇਦਾਰ ਹੀ ਉਹਦੇ ਘਰ ਉਹਦੇ ਘਰ ਮੈਨੂੰ ਛੱਦਿਆ ਤੇ ਮੈਂ ਗਿਆ ਫੇਰ ਮੈਨੂੰ ਉਹ 50 ਲੱਖ ਦਾ ਆਫਰ ਦਿੱਤਾ ਮੈਂ ਆ ਵੇਖ ਲਾਂਗੇ ਸੋਚ ਲਾਂਗੇ ਠੀਕ ਇਧਰ ਉਹਦੋਂ ਚੁੱਪ ਕਰ ਰਿਆ ਮੈਂ ਲੈ ਇਧਰ ਕੰਮ ਕਰੀ ਗਿਆ ਆਪਦਾ ਹੁਣ 30 ਸਾਲ ਬਾਅਦ ਅਦਾਲਤ ਨੇ ਸੀਬੀਆਈ ਨੇ ਤੁਹਾਨੂੰ ਇਨਸਾਫ ਦਿੱਤਾ ਕੀ ਕਹਿਣਾ ਚਾਹੋਗੇ ਮੈਨੂੰ ਫਾਂਸੀ ਹੋਣੀ ਚਾਹੀਦੀ ਹੂੰ ਖੁਸ਼ ਜੇ ਫੈਸਲੇ ਤੇ ਮੈਂ ਬਿਲਕੁਲ ਖੁਸ਼ ਆ ਤੇ ਜੇ ਸੋਮਵਾਰ ਜਿਹੜਾ ਹੁਣ ਫੈਸਲਾ ਸੁਣਾਉਣਾ ਵਾ ਤੇ ਕੀ ਸਜ਼ਾ ਚਾਹੁੰਦੇ ਹੋ ਫਾਂਸੀ ਦੀ ਸਜ਼ਾ ਚਾਹੀਦੀ ਆ ਠੀਕ ਜਿਹੜਾ ਰੋਲਤਾ ਨਹੀਂ ਸਾਡੇ ਠੀਕ ਹੈ ਜੀ ਹਾਂਜੀ ਕੀ ਨਾਮ ਜੀ ਜੀਵਨ ਸਿੰਘ ਜੀ ਤੇ ਸਰਦੇਵ ਸਿੰਘ ਤੁਹਾਡੇ ਕਿ ਲੱਗਦੇ ਡਾਡੀ ਜੀ ਮੇਰੇ ਸਰਦੇਵ ਸਿੰਘ ਨੂੰ ਤੁਸੀਂ ਦੇਖਿਆ ਨਹੀਂ ਸਰ ਨਹੀਂ ਉਹਨਾਂ ਦੇ ਜਨਮ ਤੋਂ ਕਿੰਨੇ ਚਿਰ ਬਾਅਦ ਤੁਹਾਡਾ ਜਨਮ ਹੁੰਦਾ ਮੈਂ ਸਾਰਾਂ ਦੇ 2 ਮਹੀਨੇ 15 ਦਿਨਾਂ ਬਾਅਦ ਜਨਮ ਹੁੰਦਾ ਮੇਰਾ ਅੱਛਾ ਅੱਛਾ ਹਾਂਜੀ ਠੀਕ ਜੇ ਪਤਾ ਤੁਹਾਨੂੰ ਨਹੀਂ ਹਿਸਤੀ ਦਾ ਕਿਸ ਤਰ੍ਹਾਂ ਹੋਇਆ ਨਹੀਂ ਸਾਨ ਉਹ ਮਤਲਬ ਦਾਦੇ ਨਹੀਂ ਉਹ ਤੋਂ ਬਤਾਉਂਦਾ ਦਾਦੇ ਨੇ ਉਹਦੇ ਚ ਮਤਲਬ ਵੀ ਇਦਾਂ ਵੀ ਇੱਕ ਗਰੇ ਮਹਸਾਨ ਸਿੰਘ ਦੀ ਨਗਰੀ ਹੁਣ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਕੀ ਮੰਗ ਕਰਦੇ ਐ ਸਾਰਾਂ ਨੇ ਵੀ ਫਾਂਸੀ ਸਜ਼ਾ ਹਣੀ ਚਾਹੀਦੀ ਇਹਨਾਂ ਨੂੰ ਠੀਕ ਹਾਂਜੀ ਕੀ ਨਾਂ ਵੀ ਜੀ ਮੇਰਾ ਨਾਂ ਜਸਵੀਰ ਸਿੰਘ ਆ ਜੀ ਤੇ ਸੁਖਦੇਵ ਸਿੰਘ ਉਹਨਾਂ ਨਾਲ ਕੀ ਰਿਸ਼ਤਾ ਤੁਹਾਡਾ ਸਾਡਾ ਪਰਿਵਾਰਕ ਤੌਰ ਤੇ ਮਤਲਬ ਪਿੰਡ ਦੇ ਵਿੱਚੋਂ ਬਰਾਦਰੇ ਆਪਣੇ ਕਿਸ ਤਰ੍ਹਾਂ ਦੇ ਹਾਲਾਤ ਰਹੇ ਨੇ ਸ਼ੁਰੂ ਤੋਂ ਇਹਨਾਂ ਪਰਿਵਾਰ ਦੇ ਇਸ ਪਰਿਵਾਰ ਦੇ ਜਿੰਨਾ ਚਿਰ ਤੱਕ ਕੋਈ ਇਹਨਾਂ ਦੇ ਨਾਲ ਇਹ ਘਟਨਾ ਨਹੀਂ ਵਾਪਰੀ ਬਹੁਤ ਵਧੀਆ ਪਰਿਵਾਰ ਸੀਗਾ ਕੋਈ ਇਹੋ ਜੀ ਗੱਲ ਨਹੀਂ ਆ ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ ਕੋਈ ਲੈਣ ਨਹੀਂ ਕੋਈ ਦੇਣ ਨਹੀਂ ਆ ਤੇ ਬਹੁਤ ਵਧੀਆ ਪਰਿਵਾਰ ਸੀ ਜਿਸਨੇ ਭਾਈ ਸੁਖਦੇਵ ਸਿੰਘ ਨੂੰ ਪੁਲਿਸ ਦੀ ਨੌਕਰੀ ਕਰਦੇ ਸੀ ਹਾਂਜੀ ਤੇ ਦੱਸਦੇ ਉਹਨਾਂ ਦਾ ਇਨਕਾਉਂਟਰ ਕਰ ਦਿੱਤਾ ਗਿਆ ਫੇਕ ਇਨਕਾਉਂਟਰ ਕਿਸ ਤਰ੍ਹਾਂ ਦੇਖਦੇ ਹੋ ਵੇਖੋ ਜੀ ਇਹ ਜਿਹੜਾ ਉਸ ਟਾਈਮ ਤੇ ਜਦੋਂ ਇਹਨਾਂ ਨੂੰ ਇੱਥੋਂ ਫੜ ਕੇ ਲੈ ਕੇ ਗਏ ਆ ਨਾ ਇਹਨਾਂ ਨੇ ਇਹ ਨਹੀਂ ਦੱਸਿਆ ਕਿ ਇਹਨਾਂ ਨੂੰ ਆ ਕੰਮ ਹੋਇਆ ਵਾ ਆ ਕਰਨਾ ਵਾ ਇਹ ਤੇ ਉਦੋਂ ਹੀ ਪਤਾ ਲੱਗਦਾ ਵਾ ਪਿੰਡ ਦੇ ਵਿੱਚ ਜਦੋਂ ਖਬਰ ਆ ਜਾਂਦੀ ਆ ਕਿ ਪਹਿਲਾਂ ਦੋ ਬੰਦਿਆਂ ਦਾ ਇਨਕਾਊਂਟਰ ਕਰਤਾ ਉਸ ਤੋਂ ਬਾਅਦ ਸਰਦਾਰ ਸੁਖਦੇਵ ਸਿੰਘ ਜੀ ਦਾ ਕੁਝ ਦਿਨ ਬਾਅਦ ਇਨਕਾਊਂਟਰ ਕਰਦੇ ਆ ਤੇ ਫਿਰ ਇਹਨਾਂ ਦਾ ਪੇਪਰ ਦੇ ਵਿੱਚ ਆਉਂਦਾ ਵਾ ਕਿ ਇਹਨਾਂ ਦਾ ਵੀ ਇਨਕਾਊਂਟਰ ਕਰਤਾ ਵਾ ਤੇ ਇਸ ਪਰਿਵਾਰ ਨੇ ਮਤਲਬ ਇਨਕਾਊਂਟਰ ਤੋਂ ਬਾਅਦ ਦੇ ਵਿੱਚ ਆਪਣਾ ਜੋ ਵੀ ਮੁੱਦਾ ਚੁੱਕਿਆ ਤੇ ਸੀਬੀਆਈ ਦੇ ਕੋਲੇ ਪਹੁੰਚਾਇਆ ਤੇ ਸੀਬੀਆਈ ਤੋਂ ਬਾਅਦ ਦੇ ਵਿੱਚ ਅੱਜ 30 32 ਸਾਲ ਬਾਅਦ ਇਸ ਪਰਿਵਾਰ ਨੂੰ ਇਸ ਸੰਘਰਸ਼ ਕਰਨ ਦੇ ਦੌਰਾਨ ਇਹਨਾਂ ਨੂੰ ਮਤਲਬ ਲੱਗਦਾ ਜੀ ਵਧੀਆ ਫੈਸਲਾ ਹੈ ਸੀਬੀਆਈ ਦਾ ਸੀਬੀਆਈ ਦਾ ਬਹੁਤ ਵਧੀਆ ਫੈਸਲਾ ਵਾ ਕਿਉਂਕਿ ਮੈਂ ਅਜੇ ਤੱਕ ਆਪਣੀ ਉਮਰ ਦੇ ਵਿੱਚ ਇਹ ਚੀਜ਼ ਨਹੀਂ ਵੇਖੀ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਵਾ ਕੁਝ ਟਾਈਮ ਪਹਿਲਾਂ ਵੀ ਮੈਂ ਸੁਣਿਆ ਹੀਗਾ ਕਿ ਜਿਹੜਾ ਸੀਬੀਆਈ ਨੇ ਮਾਮਲਾ ਚੁੱਕਿਆ ਹੀਗਾ 2-3 ਸਾਲ ਪਹਿਲਾਂ ਉਹਨਾਂ ਬੰਦਿਆਂ ਨੂੰ ਵੀ ਸਜ਼ਾ ਹੋਈ ਸੀ ਉਹਨਾਂ ਨੂੰ ਕੁਝ ਨੌਕਰੀਆਂ ਵੀ ਮਿਲੀਆਂ ਹੈਗਾ ਹੁਣ ਇਹ ਪਰਿਵਾਰ ਰਹਿ ਗਏ ਸੀ ਦੋ ਚਾਰ ਔਰ ਇਹਨਾਂ ਦਾ ਵੀ ਅੱਜ ਸਾਨੂੰ ਪਤਾ ਲੱਗਾ ਵਾ ਕਿ ਸੀਵੀਆਈ ਨੇ ਕੇਸ ਜਿੱਤ ਲਿਆ ਵਾ ਤੇ ਬਹੁਤ ਵਧੀਆ ਵਾ ਪਰ ਮੈਂ ਸਰਕਾਰ ਕੋਲੋਂ ਜਾਂ ਸੀਵੀਆਈ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇਹ ਮੁੱਦਾ ਚੁੱਕਿਆ ਤੇ ਇਹਨਾਂ ਨੂੰ ਇਸ ਮੁਕਾਮ ਤੱਕ ਪਹੁੰਚਾਇਆ ਕਿਉਂਕਿ ਇਹਨਾਂ ਇਸ ਪਰਿਵਾਰ ਦਾ ਇਹੋ ਹੀ ਸੀ ਕਿ ਅਸੀਂ ਜਿਹੜਾ ਆਵਦਾ ਮੁੱਦਾ ਚੁੱਕਿਆ ਵਾ ਇਹ ਸਾਡਾ ਮਸਲਾ ਹਲੋ ਜੇ ਸਾਨੂੰ ਕੋਈ ਜੀ ਲਾਲਚ ਵੀ ਦਿੱਤੇ ਜਾ ਰਹੇ ਸੀ ਇਹਨਾਂ ਨੂੰ ਵੀ ਕੇਸ ਬੰਦ ਕਰ ਦੋ ਤੇ ਸਾਡੇ ਕੋ ਪੇਮੈਂਟ ਲੈ ਲਓ ਪੈਸਾ ਲੈ ਲਓ ਇਹ ਵੇਖੋ ਜੀ ਇਹ ਚੀਜ਼ਾਂ ਜਿਹੜੀਆਂ ਵਾ ਇਹ ਸੁਣਨ ਦੇ ਵਿੱਚ ਵੀ ਆਈਆਂ ਵਾ ਤੇ ਦੇਖਣ ਦੇ ਵਿੱਚ ਵੀ ਆਈਆਂ ਵਾ ਲਾਲਚ ਇਥੋਂ ਤੱਕ ਵੀ ਸੁਣਿਆ ਵੀ ਕਰੋੜ ਕਰੋੜ ਰੁਪਈਆ ਵੀ ਦੇਣ ਤੱਕ ਤਿਆਰ ਰਹੇ ਇਸ ਪਰਿਵਾਰ ਨੂੰ ਪਤਾ ਨਹੀਂ ਵੀ ਡਾਇਰੈਕਟਰ ਆਣ ਕੇ ਕੀ ਇਹਨਾਂ ਨੂੰ ਜਾਂ ਇਹਨਾਂ ਨੂੰ ਮਤਲਬ ਕਿਸੇ ਦੇ ਥਰੂ ਸੁਣਾ ਭੇਜਿਆ ਗਿਆ ਵਾ ਇਹ ਸੁਣਨ ਦੇ ਵਿੱਚ ਆਇਆ ਵਾ ਵੱਖ-ਵੱਖ ਆਫਰਾਂ ਦਿੱਤੀਆਂ ਗਈਆਂ ਵਾ ਤੇ ਮੈਂ ਇਸ ਚੀਜ਼ ਦੇ ਪਰਿਵਾਰ ਦਾ ਸ਼ੁਕਰਗੁਜ਼ਾਰ ਕਰਦਾ ਕਿ ਜਿਨ੍ਹਾਂ ਨੇ ਪੈਸਾ ਨਹੀਂ ਵੇਖਿਆ ਗਰੀਬੀ ਨਹੀਂ ਵੇਖੀ ਇੱਕ ਇਨਸਾਫ਼ ਵੇਖਿਆ ਵਾ ਤੇ ਮੈਂ ਸਰਕਾਰ ਕੋਲੋਂ ਵੀ ਇਹ ਮੰਗ ਕਰਦਾ ਵਾਂ ਕਿ ਇਸ ਪਰਿਵਾਰ ਨੂੰ ਇਸ ਪਰਿਵਾਰ ਦੇ ਹਾਲਾਤ ਵੇਖ ਕੇ ਤੇ ਇਹਨਾਂ ਨੂੰ ਸਰਕਾਰ ਵੱਲੋਂ ਜੋ ਬਣਦਾ ਇਹਨਾਂ ਦਾ ਉਹ ਆ ਉਹ ਕੀਤਾ ਜਾਵੇ ਬਹੁਤ ਬਹੁਤ ਤੁਹਾਡੇ ਚੈਨਲ